ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੈਗੀ ਹੈ ਜੀ 21। ਆਪਾਂ ਬਾਈ ਜੀ ਜੈਪੁਰ ਤੋਂ 20 ਕਿਲੋਮੀਟਰ ਬਾਅਦ ਪਾਸੇ ਤੇ ਫਿਰਦੇ ਆਂ। Nhargarh ਦਾ ਹੈ ਜੀ ਕਿਲ੍ਹਾ ਵੇਖਣ ਆਏ ਆ। ਤੇ ਕਿਲ੍ਹਾ ਹੈਗਾ ਜੀ ਇੱਕ ਤੋਂ ਸਾਹਮਣੇ, ਇੱਥੇ ਕਿਲ੍ਹੇ ਦੋ ਹੈ, ਤਿੰਨ ਆ। ਤੇ ਆਹ ਆਪਾਂ ਬਾਈ ਜੀ ਇਹ ਚੜ੍ਹਾਈ ਚੜ੍ਹ ਕੇ ਆਏ ਆ। ਤੇ ਆਹ ਆਪਾਂ ਜੀ ਚੜ੍ਹਾਈ ਹੈਗੀ ਹੈ ਚੜ੍ਹਨੀ। ਤੇ ਉਹ ਜਿਹੜਾ ਸਾਹਮਣੇ ਕਿਲ੍ਹਾ ਹੈਗਾ, ਆਪਾਂ ਉਹ ਹੈ ਜੀ ਕਿਲ੍ਹੇ ਤੇ ਹੈਗਾ ਜਾਣਾ, ਚੜ੍ਹਾਈ ਹੈ ਚੜ੍ਹ ਕੇ। ਤੇ ਉਹ ਆਹ ਜਿਹੜੀਆਂ ਤੁਸੀਂ ਕੰਧਾਂ ਦੇਖ ਰਹੇ ਹੈ, ਉਹਨਾਂ ਵੇਲਿਆਂ ਹੈ ਜੀ ਕੱਢੀਆਂ ਗਾ, ਤੇ ਤੁਹਾਨੂੰ ਬਾਈ ਜੀ ਵਿਖਾਉਣੇ ਆ। ਤੇ ਆਹ ਖੜਾ ਆਪਣਾ ਸਾਈਕਲ, ਤੇ ਆਹ ਸੀ ਉਹ ਚੜ੍ਹਾਈ ਆਪਾਂ ਜਿੱਥੋਂ ਆਏ ਆ ਚੜ੍ਹ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਚੜ੍ਹਾਈਆਂ ਚੜ੍ਹਨ ਤੋਂ ਬਾਅਦ ਆਪਾਂ ਬਾਈ ਜੀ ਕਿਲ੍ਹੇ ਤੇ ਪਹੁੰਚ ਗਏ। ਨਾਹਰ ਸਿੰਘ ਵਾਲਾ ਹੈ ਕਿਲ੍ਹਾ ਇਹ, ਨਾਹਰਗੜ੍ਹ। ਨਾਹਰ ਹੈ ਗੜ੍ਹ ਇਹ ਹੈਗਾ ਹੈ ਜੀ ਕਿਲ੍ਹਾ। ਇਹ ਜੀ ਸੰਨ 1700 ਈਸਵੀ ਵਿੱਚ ਬਣਾਇਆ ਸੀ। ਇਹ ਸਵਾਈ ਦਾਸ ਜੀ ਹੈ ਰਾਜਾ ਸੀ, ਉਹਨਾਂ ਨੇ ਸੀਗਾ ਜੀ ਬਣਾਇਆ। ਆਓ ਆਪਾਂ ਨਾਲੇ ਆਪ ਵੇਖਦੇ, ਨਾਲੇ ਹੈ ਜੀ ਤੁਹਾਨੂੰ ਆ ਵਿਖਾਉਣੇ ਆ। ਤੇ ਚਲੋ ਜੀ ਸਾਰੇ ਜਣੇ ਜੀ ਚੈਨਲ ਨੂੰ ਕਰ ਦਿਓ ਦੱਬ ਕੇ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਜੀ ਹਾਂ ਜ਼ਰੂਰ ਕਰਨਾ। ਆਪਾਂ ਆਹ ਪਾਸੇ ਦੀ ਆਏ ਆ ਤੇ ਆਹ ਖੜਾ ਜੀ ਆਪਣਾ ਮੇਨ ਹੈ ਗੇਟ। ਤੇ ਆਹ ਸਾਰਾ ਆ ਗਿਆ ਕਿਲ੍ਹਾ, ਬਹੁਤ ਜ਼ਿਆਦਾ ਵੱਡਾ ਇਹ। ਤੇ ਆਪਾਂ ਵੀ ਤੁਹਾਨੂੰ ਦਿਖਾਉਣੇ ਆ। ਆਪਾਂ ਜਿਹੜਾ ਉਹ ਕੀ ਨਾ ਬਈ ਸ਼ਹਿਰ ਨਹੀਂ ਦੀਂਹਦਾ, ਆਪਾਂ ਉੱਥੋਂ ਆਏ ਆ ਥੱਲੇ ਸ਼ਹਿਰ ਤੇ ਹੈ ਕੋਲੋਂ। ਤੇ ਉਹ ਖੜੇ ਆਪਣੇ ਸਾਹਮਣੇ ਹੈ ਸਾਈਕਲ। ਇਹ ਥੱਲੇ ਕੀ ਨਾ ਸੀ ਉਰੋਂ ਦਾ ਤਲਾਬ ਬਣਿਆ। ਤੇ ਆਹ ਸਿਰ ਹੈ ਇਤਿਹਾਸ ਲਿਖਿਆ ਹੋਇਆ, ਜੈ ਜਹਾਂ ਨਾਹਰਗੜ੍ਹ ਹੈ ਕਿਲ੍ਹੇ ਦਾ ਹੈ ਇਤਿਹਾਸ ਆ। ਤੇ ਆਪਾਂ ਥੱਲੇ ਜਾਈ ਜਾਂਦੇ ਆ, ਤੁਹਾਨੂੰ ਵਿਖਾਉਣੇ ਆ। ਜਿਹੜਾ ਆਹ ਸਾਹਮਣੇ ਸ਼ਹਿਰ ਦਿਸਦਾ ਆਪਾਂ, ਇਹ ਬਈ ਸ਼ਹਿਰ ਦੇ ਵਿੱਚੋਂ ਆਏ ਆ ਤੇ ਚੜ੍ਹਾਈ ਬਹੁਤ ਜ਼ਿਆਦਾ ਪੈਂਦੀ। ਤੇ ਆਹ ਸੀ ਬਈ ਤਲਾਅ, ਇਹ ਉਦੋਂ ਦੇ ਬਣਿਆ ਹੋਇਆ। ਇਹ ਕੀ ਨਾ ਜੀ ਹੈ ਰਾਜਾ ਸਵਾਈ ਸਿੰਘ ਜੀ ਨੇ ਸੀਗਾ ਬਣਾਇਆ।
ਜੋ ਆਹ ਬਈ ਮਹਿਲ ਦੇ ਵਿੱਚ ਹੈ ਚਾਰ ਚੁਫੇਰੇ ਪੌੜੀਆਂ ਹੈਗੀਆਂ, ਇਹਦੇ ਉੱਤੇ ਬਈ ਜਦੋਂ ਵੀ ਹੈ ਹਮਲਾ ਹੁੰਦਾ ਸੀ, ਇੱਥੋਂ ਦੇ ਬਈ ਸੈਨਿਕ ਜਾਂਦੇ ਹੁੰਦੇ ਸੀ। ਤੇ ਸੈਨਿਕ ਫਿਰ ਇੱਥੋਂ ਦੇ ਬਈ ਤੀਰਕਬਾਜ਼ੀ ਜਾਂ ਫਿਰ ਬਈ ਤੱਤਾ ਤੇਲ ਪਾਉਂਦੇ ਹੁੰਦੇ ਸੀ। ਤੇ ਇਹੋ ਜੋ ਵੀ ਚਾਰ, ਹਾਂਜੀ, ਇੱਥੋਂ ਦੇ ਤੇ ਬਈ ਚਾਰ ਚੁਫੇਰਾ ਆਪਾਂ ਤੁਹਾਨੂੰ ਵਿਖਾਈ ਤਾ। ਤੇ ਉਵੇਂ ਆ ਬਈ ਇੱਧਰ ਵੀ। ਤੇ ਹੁਣ ਆ ਗਿਆ ਬਈ ਆਪਾਂ ਸ਼ੀਸ਼ ਮਹਿਲ, ਇਹਦੇ ਵਿੱਚ ਹੀ ਆ। ਤੇ ਆਪਾਂ ਸ਼ੀਸ਼ ਮਹਿਲ ਕਨੀ ਚੱਲਦੇ ਆ। ਤੇ ਇੱਥੇ ਆ ਹੈਗਾ।
ਨਹੀਂ ਰੈਣ ਬਸੇਰਾ ਸੀ ਬਈ, ਇਹ ਪਹਿਲਾਂ ਵੱਡਾ ਬਹੁਤ ਸੀ। ਜਿਹੜੀਆਂ ਉਹ ਸਾਹਮਣੇ ਤੁਸੀਂ ਕੰਧ ਦੇਖ ਰਹੇ ਹੋ, ਸਾਰਾ ਯਾਨੀ ਕਿ ਇਸੇ ਦੀ ਜਗ੍ਹਾ ਸੀ ਪਹਿਲਾਂ ਬਈ, ਕਿਲ੍ਹੇ ਦੀ ਸੀ ਇਹ ਸਾਰੀ ਬਈ ਜਗ੍ਹਾ। ਤੇ ਆਪਾਂ ਹੁਣ ਆਹ ਪਾਸੇ ਚੱਲਦੇ ਹਾਂ ਅੱਗੇ ਵੱਲ ਤੇ ਤੁਹਾਨੂੰ ਬਾਈ ਜੀ ਵਿਖਾਉਣੇ ਆ। ਆਹ ਪਾਸੇ ਆ ਗਈ ਹੈ ਜੀ ਪਾਰਕਿੰਗ, ਤੇ ਹੁਣ ਆਪਾਂ ਚੱਲਦੇ ਹਾਂ ਬਾਈ ਆਹ ਪਾਸੇ।
ਇਹ ਬਾਈ ਜੀ ਸ਼ੀਸ਼ ਮਹਿਲ ਦੀ ਇੱਥੋਂ ਹੈ ਟਿਕਟ ਮਿਲਦੀ ਹੈ। ਇੱਕ ਬੰਦੇ ਦੀ ਹੈਗੀ ਹੈ ਜੀ 52 ਰੁਪਏ ਟਿਕਟ। ਆਪਾਂ ਹੁਣ ਬਈ ਟਿਕਟਾਂ ਆਪੇ ਲਈਆਂ ਕਟਾ ਤੇ ਆਪਾਂ ਚੱਲ ਪਏ ਅੱਗੇ ਜੀ ਸ਼ੀਸ਼ ਮਹਿਲ ਵੇਖਣ। ਤੇ ਇੱਥੇ ਵੀ ਹੈ ਬਹੁਤ ਖੜ੍ਹੇ ਹੈ ਜੀ ਸਾਧਨ ਵਗੈਰਾ, ਤਾਂ ਆਪਾਂ ਇੱਥੇ ਵੀ ਖਿਲਾਰ ਸਕਦੇ ਹਾਂ। ਇੱਥੇ ਇਹਨਾਂ ਨੇ ਵਾਹਵਾ ਬੋਰਡ ਜਿਹੇ ਸੀਗੇ ਲਾਏ, ਤੇ ਜੇ ਹੈ ਨਾ ਤੁਸੀਂ ਬਈ ਪੜ੍ਹਨਾ ਹੋਵੇ ਜੀ ਬਈ ਪੜ੍ਹ ਵੀ ਸਕਦੇ ਹੋ। ਆਪਾਂ ਸ਼ੀਸ਼ ਮਹਿਲ ਕੰਨੀ ਅੱਗੇ ਅੱਗੇ ਵੀ ਜਾਈ ਜਾਂਦੇ ਹਾਂ ਤੇ ਨਾਲੇ ਆਪਾਂ ਆਪ ਵੇਖਾਂਗੇ, ਨਾਲ ਆਪਾਂ ਬਾਈ ਜੀ ਹੈ ਸੋਨੂੰ ਦਿਖਾਵਾਂਗੇ। ਜੋ ਜੋ ਬਾਈ ਇਹਦੇ ਉੱਪਰ ਹੈ ਲਿਖਿਆ ਤੁਸੀਂ ਪੜ੍ਹ ਸਕਦੇ ਹੋ। ਆਪਾਂ ਵੀ ਤਾਂ ਨਹੀਂ ਪੜ੍ਹਿਆ, ਆਪਣੇ ਕੋਲ ਵੀ ਟਾਈਮ ਹੈ ਨਹੀਂ ਸੀ, ਆਪਣੇ ਤੋਂ ਤਾਂ ਨਹੀਂ ਪੜ੍ਹਿਆ ਗਿਆ। ਤੇ ਆਪਾਂ ਇਸ ਕਰਕੇ ਨਾ ਵੀ ਤੁਹਾਨੂੰ ਇੱਕ ਵਾਰੀ ਵੀਡੀਓ ਦੇ ਵਿੱਚ ਦਿੱਤਾ ਦਿਖਾ, ਤਾਂ ਜੇ ਹੈ ਨਾ ਤੁਸੀਂ ਪੜ੍ਹਨਾ ਚਾਹੁੰਦੇ ਹੋ ਤਾਂ ਬਾਈ ਜੀ ਪੜ੍ਹ ਸਕਦੇ ਹੋ। ਸਾਈਕਲ ਆਪਾਂ ਬਾਈ ਬਾਹਰ ਖਿਲਾਰਤੇ ਸੀ, ਤਾਂ ਅੰਦਰ ਨਹੀਂ ਆਪਾਂ ਖਿਲਾਰੇ। ਤਾਂ ਆਪਾਂ ਚੱਲਦੇ ਹਾਂ ਅੱਗੇ ਵੱਲ। ਤੇ ਇੱਥੇ ਆ ਬਾਈ ਵੇਖੋ ਲਿਖਿਆ ਵਾ ਕਿ ਇੱਥੇ ਸਾਰਾ ਕੁਛ ਸ਼ੀਸ਼ ਮਹਿਲ ਬਾਰੇ ਦੱਸਿਆ ਸੀ। ਤੇ ਆਹ ਬਾਈ ਇੱਕ ਸਾਹਮਣੇ ਬਣੀ ਹੈ ਸ਼ੀਸ਼ ਮਹਿਲ ਹੈ। ਇਹਦੀ ਬਾਈ ਜੀ 500 ਰੁਪਏ ਟਿਕਟ ਹੈ ਅੱਡ ਤੋਂ, ਜੇ ਹੈ ਨਾ ਕਿਸੇ ਵੀਰ ਭਰਾ ਨੇ ਵੇਖਣਾ ਹੈਗਾ ਜੀ, ਵੇਖ ਸਕਦਾ। ਚੱਲਦੇ ਹਾਂ ਜੀ ਅੱਗੇ ਵੱਲ। ਹੁਣ ਆਪਾਂ ਬਾਈ ਤੁਹਾਨੂੰ ਉਹ ਚੀਜ਼ ਦਿਖਾਉਣੇ ਆ ਜਿੱਥੇ ਇਹਨਾਂ ਮਹਾਰਾਜਿਆਂ ਦੇ ਹੈ ਜੀ ਕਮਰੇ ਬਣੇ ਸੀ। ਤੇ ਆਪਾਂ ਚੱਲਦੇ ਹਾਂ ਸਾਹਮਣੇ, ਜੋ ਵੀ ਤੁਹਾਨੂੰ ਬਈ ਜਗ੍ਹਾ ਦਿਸ ਰਹੀ ਹੈ ਇਹਦੇ ਵਿੱਚ ਬਣੇ ਆ। ਤੇ ਆਪਾਂ ਹੁਣ ਚੱਲਦੇ ਹਾਂ ਅੱਗੇ ਵੱਲ, ਨਾਲੇ ਆਪਾਂ ਆਪ ਦੇਖਾਂਗੇ, ਨਾਲੇ ਆਪਾਂ ਬਈ ਤੁਹਾਨੂੰ ਵਿਖਾਵਾਂਗੇ ਜੀ।
ਇਹਦੇ ਵਿੱਚ ਹਾਂ ਬਈ ਤੋਪਾਂ ਪਈਆਂ। ਇਹ ਤੋਪਾਂ ਸਨ 1700 ਹੈ ਈਸਵੀ ਦੀਆਂ ਹੀ ਆ। ਇਹ ਤੋਪਾਂ ਬਈ ਦੋਨੇ ਪਾਸੇ ਪਈਆਂ ਹੈ ਗੇਟ ਦੇ।
ਇਹਦੀ ਕੋਈ ਟਿਕਟ ਵੱਖ ਨਹੀਂ ਆ, ਆਪਾਂ ਇੱਥੇ ਉਹੀ ਟਿਕਟ ਵਿੱਚ ਜਾ ਸਕਦੇ ਹਾਂ ਜੋ ਆਪਾਂ ਪਿੱਛੋਂ ਟਿਕਟ ਕਟਾਈ ਸੀ 52 ਰੁਪਈਆਂ ਵਾਲੀ, ਉਹਦੇ ਵਿੱਚ ਹੀ ਆਹ ਆਪਾਂ ਸਾਰਾ ਕੁਛ ਬਾਈ ਵੇਖ ਸਕਦੇ ਹਾਂ। ਅਤੇ ਇੱਥੇ ਇਹਦਾ ਪੂਰਾ ਹੈ ਇਤਿਹਾਸ ਹੈਗਾ। ਇਹ ਸਨ 1880 ਈਸਵੀ 'ਚ ਬਣਾਇਆ।
ਆਪਾਂ ਬਾਈ ਟਿਕਟ ਵਗੈਰਾ ਚੈੱਕ ਕਰਾ ਕੇ ਤੇ ਬਾਈ ਬਾਗੇ ਹੈਂ ਅੰਦਰ ਜੀ।
ਅਤੇ ਆਪਾਂ ਗਾਹਾਂ ਆ ਗਏ, ਇੱਥੇ ਤੁਹਾਨੂੰ ਵਿਖਾਉਣੇ ਆ। ਇਹ ਤਾਂ ਬਈ ਇਹਦੇ ਗੇਟ ਬਣੇ ਆ ਜੀ ਦੋ, ਅਤੇ ਇੱਥੇ ਵੀ ਇਕੱਠ ਬਹੁਤ ਆ, ਬਹੁਤ ਦੂਰੋਂ ਦੂਰੋਂ ਦੁਨੀਆ ਆਈ ਆ ਵੇਖਣ।
ਆਹ ਮੇਨ ਸੂਰਜ ਪ੍ਰਕਾਸ਼,
ਆਪਾਂ ਵਿੱਚ ਚੜ੍ਹੇ ਗਏ।
ਸੂਰਿਆ ਪ੍ਰਕਾਸ਼।
ਆਹ ਵੇਖ ਸਕਦੇ ਹੋ ਬਿਲਕੁਲ ਇੱਥੇ ਹੈ, ਲਗਭਗ ਸਾਰੇ ਕਮਰੇ ਹੈ ਖਾਲੀ ਆ ਇਸ ਪ੍ਰਕਾਰ ਦਾ। ਆਹ ਵੀ ਕਮਰਾ ਬਈ, ਸਾਰੇ ਜਿੰਨੇ ਹੈਗੇ ਨਾ ਕਮਰੇ ਸਾਰੇ ਦੇ ਸਾਰੇ ਖਾਲੀ ਪਏ ਆ।
ਆ ਵੀ ਹੈ।
ਇੱਥੇ ਕੋਈ ਸਮਾਨ ਨਹੀਂ ਪਿਆ ਹੈ ਕਿਸੇ ਵੀ ਕਮਰੇ 'ਚ, ਸਭ ਕਮਰੇ ਜਿੰਨੇ ਵੀ ਇਹਦੇ ਵਿੱਚ ਹੈ ਖਾਲੀ ਆ। ਹਾਂ, ਪੇਂਟਿੰਗ ਜ਼ਰੂਰ ਕੀਤੀ ਕਮਰਿਆਂ 'ਚ ਸਾਰਿਆਂ 'ਚ।
ਆ ਆ ਗਈ ਜੀ ਚਾਂਦ ਪ੍ਰਕਾਸ਼। ਪਿਛਲਾ ਸੀ ਸੂਰਜ।
ਆਹ ਆਪਾਂ ਚੱਲ ਪਏ ਗਾਹਾਂ ਕਮਰੇ ਵਗੈਰਾ ਵੇਖ ਕੇ। ਇੱਥੇ ਬਿਲਕੁਲ ਖਾਲੀ ਥਾਂ ਹੈ ਛੱਡੇ ਹੋਏ, ਦੋਨੇ ਪਾਸੇ ਕਮਰੇ ਆ। ਅਤੇ ਆਪਾਂ ਹੁਣ ਉੱਪਰ ਵੱਲ ਜਾਂਦੇ ਹਾਂ, ਉੱਪਰ ਵੱਲ ਜਾਵਾਂਗੇ, ਤੁਹਾਨੂੰ ਵਿਖਾਉਣੇ ਆ ਤਾਂ ਆਹ ਕੀ ਕੀ ਚੀਜ਼ ਆ। ਇੱਥੋਂ ਆਪਾਂ ਬਈ ਪੌੜੀਆਂ ਚੜ੍ਹਨੀਆਂ, ਆਪਾਂ ਚੜ੍ਹਦੇ ਹਾਂ ਪੌੜੀਆਂ ਅਤੇ ਉੱਪਰ ਵੱਲ ਜਾਂਦੇ ਹਾਂ, ਉੱਪਰ ਜਾਈ ਜਾਂਦੇ ਹਾਂ। ਇੱਥੇ ਇੱਕ ਆਹ ਖਾਲੀ ਹੈ ਖਾਨਾ ਬਣਿਆ,
ਆਪਾਂ ਬਾਈ ਬਿਲਕੁਲ ਮਹਿਲ ਦੇ ਹੈ ਉੱਪਰ ਜਾਂਦੇ ਆ।
ਉੱਪਰ ਵੀ ਬਹੁਤ ਹੈਗੇ ਲੋਕ। ਦੁਬਾਰੇ ਹੈ ਸੀੜੀਆਂ ਫਿਰ ਆ ਗਏ ਪੌੜੀਆਂ, ਬਿਲਕੁਲ ਆਪਾਂ ਹੈ ਉੱਪਰ ਜਾਵਾਂਗੇ ਮਹਿਲ ਦੇ। ਅਤੇ ਆਹ ਵੇਖੋ ਉੱਪਰੋਂ ਇਸ ਪ੍ਰਕਾਰ ਦਾ ਦਿਖਦਾ ਹੈ। ਇੱਥੇ ਵੀ ਲੋਕ ਬਹੁਤ ਬਈ, ਇੱਥੋਂ ਵੀ ਇੱਕ ਵਾਰ ਸਾਰਾ ਸ਼ਹਿਰ ਜ਼ਰੂਰ ਦੇਖੋ। ਇਹ ਆਪਾਂ ਥੱਲਿਓਂ ਆਏ ਹਾਂ ਚੱਲ ਕੇ, ਜਮਾਂ ਵੀ ਥੱਲਿਓਂ।
ਬਾਈ ਦੇਖਣ ਨੂੰ ਬਹੁਤ ਸੋਹਣਾ ਲੱਗਦਾ ਹੈ, ਸਾਰਾ ਸ਼ਹਿਰ ਦਿਖਦਾ। ਇਹ ਕਿਲ੍ਹਾ ਇੱਕ ਪਹਾੜ ਦੀ ਹੈ ਬਿਲਕੁਲ ਉੱਚੀ ਚੋਟੀ 'ਤੇ ਬਣਾਇਆ ਗਿਆ। ਆਹ ਜੋ ਵੀ ਹੈ ਨਾ, ਚਾਰੇ ਪਾਸੇ ਇਹ ਕੰਧਾਂ ਹੈਗੀਆਂ ਜੀ ਕੱਢੀਆਂ। ਇਹ ਤਕਰੀਬਨ 150 ਕਿੱਲੇ 'ਚ ਬਣਿਆ ਹੋਇਆ।
ਆ ਬਈ ਜੋ ਵੀ ਥੱਲੇ ਚਾਰ ਹੈ ਚੁਫੇਰਾ।
ਬਸ ਆਪਾਂ ਨੂੰ ਕੁਛ ਏਰੀਏ 'ਚ ਆਪਾਂ ਜਾ ਸਕਦੇ ਹਾਂ, ਕੁਛ 'ਚ ਨਹੀਂ ਜਾ ਸਕਦੇ। ਅਤੇ ਆਪਾਂ ਉਹ ਕਿਲ੍ਹਾ ਵਗੈਰਾ ਦੇਖ ਕੇ ਅਤੇ ਹੁਣ ਆਪਾਂ ਚੱਲ ਪਏ ਹਾਂ ਬਾਈ ਅੱਗੇ ਵੱਲ। ਜਿਹੜਾ ਆਪਾਂ ਅਗਲਾ ਕਿਲ੍ਹਾ ਦੇਖਣ ਜਾਂਦੇ ਹਾਂ ਜੀ, ਜੈਗੜ੍ਹ ਦਾ ਹੈ ਕਿਲ੍ਹਾ।
ਹਾਂਜੀ, Nhargarh ਦਾ ਬਈ ਹੈ ਕਿਲ੍ਹਾ ਵੇਖਣ ਤੋਂ ਬਾਅਦ ਹੁਣ ਆਪਾਂ ਚੱਲ ਪਏ ਹਾਂ ਜੀ ਅੱਗੇ ਵੱਲ, ਜਾਏ ਹੈ ਗੜ੍ਹ ਦਾ ਜੀ ਵੇਖਣ ਜੀ ਹੈ ਕਿਲ੍ਹਾ। ਚੱਲਦੇ ਹਾਂ ਜੈਗੜ੍ਹ ਦਾ ਹੈ ਜੀ ਕਿਲ੍ਹਾ ਵੇਖਣ। ਪਹਾੜੀ ਇਲਾਕਾ, ਚੜ੍ਹਾਈ ਵੀ ਬਹੁਤ ਆ ਤੇ ਕਈ ਥਾਵਾਂ ਤੇ ਹਾਂ ਬਾਈ ਜੀ ਢਾਲ ਵੀ ਹੈਗੀ ਆ। ਆ ਬਾਈ ਸਾਰੀ ਹੈ ਕਿਲ੍ਹੇ ਦੀ ਜਗ੍ਹਾ, ਇੱਥੋਂ ਲਿਖਿਆ ਬਾਹਰ। ਆਪਾਂ ਜੀ ਬਾਹਰ ਵੱਲ ਚੱਲਦੇ ਹਾਂ।
ਆਪਾਂ ਹੁਣ ਕਿਹੜੇ ਪਾਸੇ ਜਾਣਾ?
ਜੈਗੜ੍ਹ। ਲਓ ਜੀ, ਆਪਾਂ ਹੁਣ ਕਰ ਗਏ ਜੀ ਟੱਪ ਕੇ ਬਾਹਰ। ਚੜ੍ਹਾਈ ਢਾਲ।
ਬਿਲਕੁਲ ਬਾਈ ਇੱਥੇ ਹੈ ਜੰਗਲ ਆ ਅਤੇ ਜਾਣੀ ਕਿ ਆਸੇ ਪਾਸੇ ਹੈ ਕੋਈ ਸ਼ਹਿਰ ਨਹੀਂ ਅਤੇ ਇਹ ਸ਼ਹਿਰ ਦੇ ਜੰਗਲ ਦੇ ਬਾਈ ਵਿਚਾਲ ਦੀ ਸੜਕ ਜਾਂਦੀ ਹੈ। ਆਹ ਹੈ ਕਿਲ੍ਹੇ ਤੋਂ ਲੈ ਕੇ ਜੈਗੜ੍ਹ ਦੇ ਹੈ ਜੀ ਕਿਲ੍ਹੇ ਤੱਕ ਬਿਲਕੁਲ ਸੁੰਨ ਸਰਾਂ ਅਤੇ ਵਿੱਚ ਕੋਈ ਕੋਈ ਵਾਰੀ ਸਾਧਨ ਟੱਪਦਾ। ਅਤੇ ਆਪਾਂ ਚੱਲਦੇ ਹਾਂ ਅਤੇ ਵੇਖਦੇ ਹਾਂ ਤੁਹਾਡੇ ਵੱਲ। ਅਤੇ ਆਹ ਸੀ ਬਾਈ ਜੈਗੜ੍ਹ ਕਿਲ੍ਹਾ ਹੈ ਆਮੇਰ ਫੋਰਟ। ਅਤੇ ਆਹ ਜਿਹੜੀ ਸਾਹਮਣੇ ਸੜਕ, ਆਪਾਂ ਇਹ ਸੜਕ 'ਤੇ ਜਾਣਾ। ਇਹ ਸੜਕ ਆਪਾਂ ਚੱਲਦੇ ਹਾਂ। ਇੱਥੇ ਇੱਕ ਚੁਰਸਤਾ ਬਣਿਆ, ਚੁਰਸਤੇ ਤੋਂ ਆਪਾਂ ਆਹ ਸਾਈਡ ਨੂੰ ਜਾਂਦੇ ਹਾਂ ਜਿੱਧਰ ਆਪਾਂ ਨਵੀਂ ਸੜਕ ਬਣੀ ਆ। ਅਤੇ ਆਪਾਂ ਨਵੀਂ ਸੜਕ 'ਤੇ ਲਿਆ ਪਾ ਸਾਈਕਲ ਅਤੇ ਚੱਲ ਪਏ। ਅਤੇ ਸਾਹਮਣੇ ਜੋ ਤੁਹਾਨੂੰ ਦਿਖਦਾ ਹੈ ਬਈ ਜੈਗੜ੍ਹ ਦਾ ਹੈ, ਦਿਸਣ ਲੱਗ ਗਿਆ ਹੈ ਜੀ ਕਿਲ੍ਹਾ। ਇਹ ਜੈਗੜ੍ਹ ਦਾ ਹੈਗਾ ਹੈ ਕਿਲ੍ਹਾ। ਅਤੇ ਆਪਾਂ ਬਿਲਕੁਲ ਨੇੜੇ ਆ ਗਏ ਜੀ ਜੈਗੜ੍ਹ ਦੇ ਕਿਲ੍ਹੇ ਦੇ। ਇੱਥੇ ਸਾਈਕਲ ਵਗੈਰਾ ਆਪਾਂ ਦਿੱਤੇ ਖਿਲਾਰ। ਇੱਥੇ ਬਾਈ ਇੱਕ ਬੰਦੇ ਦੀ ਟਿਕਟ ਹੈਗੀ ਹੈ ਜੀ 150 ਰੁਪਈਆ। ਆਪਾਂ ਇੱਥੋਂ ਟਿਕਟ ਵਗੈਰਾ ਲੈ ਕੇ ਚੱਲ ਪਏ ਜੈਗੜ੍ਹ ਦੇ ਹੈ ਕਿਲ੍ਹੇ ਦੇ ਵਿੱਚ ਬਾਈ।
ਆਹ ਆਪਾਂ ਵਿੱਚ ਜਾਈ ਜਾਂਦੇ ਹਾਂ ਜੈਗੜ੍ਹ ਕਿਲ੍ਹੇ ਦੇ ਵਿੱਚ। ਆਹ ਜਿਹੜਾ ਬਈ ਗੋਲ ਜਿਹਾ ਡੱਗ ਆ ਨਾ, ਇਹ ਪਹਿਲਾਂ ਬਈ ਉਸ ਸਮੇਂ 'ਚ ਪਾਣੀ ਵਾਲਾ ਡੱਗ ਆ ਇਹ ਬਈ, ਇਹਦੇ ਵਿੱਚ ਪਾਣੀ ਭਰਦੇ ਹੁੰਦੇ ਸੀ। ਤੇ ਆਹ ਪਾਸੇ ਇਹਨਾਂ ਦੀਆਂ ਹੈ ਜੀ ਸਾੜੀਆਂ ਵਗੈਰਾ। ਤੇ ਆਹ ਇੱਥੇ ਇਹਨਾਂ ਦਾ ਕੁਛ ਹੈ ਰਾਜਿਆਂ ਦਾ ਵੀ ਪੁਰਾਣਾ ਸਮਾਨ ਪਿਆ, ਵਿਖਾਉਣੇ ਆ ਤੁਹਾਨੂੰ। ਆਹ ਬਾਈ ਵੇਖ ਲਓ, ਤੋਪਾਂ ਪਈਆਂ। ਤੇ ਅੱਗੇ ਵੀ ਤੁਹਾਨੂੰ ਦਿਖਾਵਾਂਗੇ। ਥੱਲੇ ਇਹਦੇ ਬਾਰੇ ਸਾਰਾ ਕੁਛ ਦੱਸਿਆ ਪਿਆ। ਹਾਂਜੀ, ਪਿਸਤੌਲ ਪਏ ਆ। ਆ ਵੀ ਹਾਂਜੀ ਖੜੀ ਹੈ। ਤੇ ਆਹ ਜਾਣੀ ਕਿ ਜਿੰਨਾ ਵੀ ਸਮਾਨ ਪਿਆ ਨਾ, ਇਹ ਸਾਰਾ ਹੈ ਰਾਜਿਆਂ ਦਾ ਹੈਗਾ ਬਾਈ ਪੁਰਾਣਾ ਸਮਾਨ। ਇਹਦੇ ਉੱਤੇ ਸਾਰਾ ਕੁਛ ਦੱਸਿਆ ਵਾ। ਤੀਰ ਪਏ ਆ, ਆਹ ਫੇਰ ਤੋਪ ਪਈ ਆ, ਆਹ ਵੀ ਤੋਪ ਹੀ ਆ। ਇਹਦੇ ਬਾਰੇ ਦੱਸਿਆ ਵਾ ਕਦੋਂ ਬਣੀ ਆ। ਤੋਪ ਸ਼ੇਰ ਸਿੰਘ ਜੰਗ ਕੀ। ਆਹ ਵੀ ਹਾਂਜੀ, ਆਹ ਹੈ ਗੰਡਾਸੇ ਪਏ ਆ। ਤੇ ਥੱਲੇ ਫੇਰ ਤੋਪ ਆ, ਇੱਧਰ ਫੇਰ ਤੋਪ ਆ ਗਈ। ਇਹਦੇ ਉੱਤੇ ਉਵੇਂ ਪ੍ਰੋਪਰ ਵੀ ਸੰਨ ਵੀ ਹੈਗਾ ਲਿਖਿਆ ਹੋਇਆ। ਸਾਰੇ ਪਾਸੇ ਤੋਪਾਂ ਜਾਂ ਬਸ ਬਈ ਬੰਦੂਕਾਂ ਹੀ ਬੰਦੂਕਾਂ ਪਈਆਂ। ਇੱਧਰ ਵੀ ਤੋਪ ਤੇ ਬੰਦੂਕ ਆ। ਇਹ ਵੀ 1645 ਵੇਲੇ ਦੀ ਹੈਗੀ ਆ ਤੋਪ। ਇੱਥੇ ਬੰਦੂਕਾਂ ਤੇ ਤੋਪਾਂ, ਤਲਵਾਰਾਂ ਪਈਆਂ ਰਾਜਾ ਮਹਾਰਾਜਿਆਂ ਦੀਆਂ। ਤੋਪਾਂ।
ਇਹਨਾਂ ਹੈ ਜੀ ਗੋਲੇ ਪਏ ਆ ਤੇ ਬਾਈ ਤੀਰ ਪਏ ਆ। ਅੱਜ ਟਾਈਮ ਬੰਬ ਪਏ ਆ। ਆਹ ਉਹੀ ਸੇਮ ਚੀਜ਼ ਆ ਗਈ। ਇੱਕ ਤੋਪ ਬਾਈ ਪਈ ਆ ਬਾਹਰ। ਤੋਪ ਤਾਪ ਦੇਖ ਕੇ ਸਵਾਟ ਨਿਵਾਸ ਚੱਲਦੇ ਆ ਤਾਂ। ਆਹ ਬਈ ਉਹਨਾਂ ਵੇਲੇ ਚ ਪੁਰਾਣੇ ਜਿਹੜਾ ਹੈ ਢੋਲ ਨਹੀਂ ਵਜਾਉਂਦੇ ਸੀ, ਡਰੰਮ, ਉਹ ਪਏ ਆ। ਤੇ ਇਹ ਜੀ ਕੱਪੜੇ ਧੋਣ ਵਾਲੀਆਂ ਮਸ਼ੀਨਾਂ ਦੱਸਦੇ ਆ। ਇਹਨਾਂ ਜੀ ਰੱਥ ਪਏ ਆ, ਕੂਲਰ। ਪਰ ਮੈਨੂੰ ਵੀ ਬਾਈ ਕਹਿੰਦੇ ਕੂਲਰ ਲੱਗੇ ਉਹਨਾਂ ਵੇਲਿਆਂ ਦੇ, ਲੱਕੜ ਦੇ। ਚਲੋ ਬਾਈ, ਇੱਥੇ ਵੀਡੀਓ ਦੀ ਹੈ ਸਮਾਪਤੀ ਆ। ਜੇ ਵੀਡੀਓ ਚੰਗੀ ਲੱਗੀ ਬਾਈ ਜੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਸਾਰਿਆਂ ਦਾ ਬਾਈ ਜੀ ਬਹੁਤ ਬਹੁਤ ਜੀ ਧੰਨਵਾਦ। ਇੱਕ ਵਾਰ ਤੁਹਾਨੂੰ ਅੱਗੇ ਵੀ ਦਿਖਾਈ ਦਿੰਦੇ ਆ। ਅੱਗੇ ਵੀ ਮੈਨੂੰ ਕੁਝ ਖਾਸ ਨਹੀਂ ਲੱਗਿਆ, ਤਾਂ ਤੁਹਾਨੂੰ ਦਿਖਾਇਆ ਨਹੀਂ। ਐਂ ਬਸ ਬਈ ਅੱਗੇ ਖਾਲੀ ਹੈ ਥਾਂ ਪਿਆ। ਐਂ ਸਾਰੇ ਕਮਰਿਆਂ ਦੇ ਉੱਤੇ ਇੱਥੇ ਲੱਗੇ ਹੋਏ ਜਿੰਦੇ ਤੇ ਅੱਗੇ ਸਾਰਾ ਥਾਂ ਜੀ ਖਾਲੀ ਪਿਆ। ਚਲੋ ਬਾਈ ਜੀ, ਬਹੁਤ ਬਹੁਤ ਜੀ ਧੰਨਵਾਦ।